ਮੈਂ ਹੈਰਾਨ ਰਹਿ ਗਿਆ ਜੀ, Mallanwala ਮੇਰੇ ਬਹੁਤ ਸਾਰੇ ਦੋਸਤ ਤੇ ਨੋਨ ਉਸ ਇਲਾਕੇ ਤੋਂ ਨੇ, ਜੀਰਾ, Mallanwala, ਫਿਰੋਜ਼ਪੁਰ, ਕਾਫੀ ਸਮਾਂ ਅਸੀਂ ਉੱਥੇ ਅੰਦਰ ਬਾਹਰ ਬਿਤਾਇਆ, ਬੜੇ ਦੋਸਤ ਆ ਮੇਰੇ।
ਹੂੰ ਜੀ।
ਇਹਨਾਂ ਨੇ ਮੈਸੇਜ ਕੀਤਾ, ਇਹ ਕਹਿੰਦੇ ਆ ਕਿ Mallanwala ਏਰੀਏ ਦੇ ਵਿੱਚ, ਸ਼ਾਇਦ ਬਲਾਕ ਦੇ ਵਿੱਚ ਜਾਂ ਹੁਣ ਪਤਾ ਨਹੀਂ, ਉਸ ਏਰੀਏ ਦੇ ਵਿੱਚ ਇੱਕ ਵੀ ਗਰਾਊਂਡ ਨਹੀਂ ਹੈ ਜੀ, ਖੇਡ ਮੈਦਾਨ ਹੀ ਨਹੀਂ ਹੈ।
ਹੂੰ ਅੱਛਾ, ਕਮਾਲ ਹੈ, ਉਸ ਏਰੀਏ 'ਚ ਹੀ ਗਰਾਊਂਡ ਨਹੀਂ।
ਇਹ ਮੈਨੂੰ ਲੱਗਦਾ ਸਰਬਜੀਤ ਸਿੰਘ ਹੀ ਸੀ। ਜੇ ਇਹੀ ਸੀਗੇ ਤਾਂ ਪਲੀਜ਼ ਹੁਣ ਦੱਸ ਦਿਓ ਕਿ ਬਾਈ Mallanwala ਦੇ ਕਿੰਨਾ ਕਿੰਨੇ ਪਿੰਡਾਂ 'ਚ ਗਰਾਊਂਡ ਹੀ ਹੈ ਨਹੀਂ ਸਰ, ਖੇਡਣ ਵਾਸਤੇ ਗਰਾਊਂਡ ਹੀ ਨਹੀਂ, ਜ਼ਮੀਨ ਦਾ ਟੁਕੜਾ ਹੀ ਹੈ ਨਹੀਂ।
ਹੂੰ ਹੂੰ ਦੇਖੋ।
ਤੇ ਅਸੀਂ ਕਟਾਰੀਆ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਕਟਾਰੀਆ ਸਾਹਿਬ ਕਿ ਭਾਈ ਤੁਸੀਂ ਤਾਂ ਸਾਰੀਆਂ ਪਾਰਟੀਆਂ ਤੇ ਘਾਟ ਘਾਟ ਦਾ ਪਾਣੀ ਪੀਤਾ, ਪੱਤਨ ਪੱਤਣ ਦਾ, ਸਰ ਇਹਨਾਂ ਚੀਜ਼ਾਂ ਵੱਲ ਕਦੋਂ ਧਿਆਨ ਦੇਣਾ ਜੇ?
ਹੂੰ ਜੀ।
ਸ਼ੰਕਰ ਨੂੰ ਕਹੋ ਕਿ ਚਲੋ ਤੁਸੀਂ ਤਾਂ ਕਿਤੇ ਬਿਜ਼ੀ ਰਹਿੰਦੇ ਹੋ, ਸ਼ੰਕਰ ਨੂੰ ਕਹੋ ਕਿ ਮਾੜਾ ਮੋਟਾ ਇੱਧਰ ਵੀ ਧਿਆਨ ਮਾਰ ਲਵੇ ਖੇਡਾਂ ਖੂਡਾਂ ਵੱਲ।
ਹੂੰ ਜੀ ਜੀ
ਬਾਕੀ ਖੇਡਾਂ ਤੇ ਚੱਲਦੀਆਂ ਹੀ ਰਹਿੰਦੀਆਂ ਨੇ ਸਰ ਸਿਆਸਤ ਦੇ ਵਿੱਚ, ਕਿ ਇਹਨਾਂ ਵੱਲ ਵੀ ਧਿਆਨ ਮਾਰ ਲਓ ਜੀ।
ਹਾਂਜੀ, ਸੱਚੀ ਮੁੱਚੀ ਵਾਲੀ ਖੇਡ ਦੇ ਵੀ ਧਿਆਨ ਦੇ ਲਓ ਥੋੜ੍ਹਾ ਬਹੁਤਾ ਹੈ।
ਹਾਂਜੀ ਹਾਂਜੀ ਬਿਲਕੁਲ।
ਅੰਦਰ ਦੀਆਂ ਖੇਡਾਂ ਤੇ ਚੱਲਦੀਆਂ ਰਹਿੰਦੀਆਂ ਨੇ, ਸਾਹਮਣੇ ਵਾਲੀਆਂ ਖੇਡਾਂ ਦੀ ਵੀ ਗੱਲ ਕਰ ਲਓ। ਹਾਂਜੀ ਮਿੱਤਰੋ, ਗੱਲ ਅਸੀਂ ਅਕਸਰ ਕਰਦੇ ਹਾਂ, ਪਟਵਾਰੀ ਘਰੇ ਬੈਠੇ ਆ ਜੀ, ਪਟਵਾਰੀਆਂ ਦੀ ਗੱਲ, ਪ੍ਰੋਫੈਸਰ ਵਿਚਾਰੇ ਗਿਆਰਾਂ ਸੌ ਅਠਵੰਜਾ ਵਾਲੇ ਉਹਨਾਂ ਦੀ ਗੱਲ, ਕਿਹਦੀ ਕਿਹਦੀ ਗੱਲ ਕਰੀਏ ਇੱਥੇ ਤੇ ਸਾਰਾ ਹੀ ਘਾਲਾ ਮਾਲਾ ਹੀ ਹੈ ਜੀ।
ਹਾਂਜੀ, ਇਹ ਪਟਵਾਰੀਆਂ ਦੇ ਨਾਲ ਮਤਲਬ ਕਿ ਵੀ ਜ਼ਿਆਦਤੀ ਆ। ਦੇਖੋ ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਗਈ ਆ, ਸਾਰਾ ਕੁਝ ਪੂਰਾ ਹੋ ਗਿਆ, ਜੁਆਇਨਿੰਗ ਕਰਵਾਓ ਯਾਰ ਉਹਨਾਂ ਦੀ।
ਹੂੰ ਜੀ।
ਕਮਾਲ ਦੀ ਸਰ, ਮੂੰਹ ਮੂੰਹ ਕਹਿੰਦੀ ਆ ਸਰਕਾਰ ਦੀ ਜ਼ੁਬਾਨ, ਸਿੱਧੇ ਰੂਪ 'ਚ ਨਹੀਂ, ਪਰ ਜਦੋਂ ਤੁਸੀਂ ਕਹਿ ਲਓ ਕਿ ਭਾਈ ਇਦਾਂ ਆਫ the record ਗੱਲ ਕਰਦੇ, ਤਨਖਾਹ ਕਿੱਥੋਂ ਦਈਏ, ਉਹ ਸਿੱਧਾ ਕਹਿ ਰਹੇ ਨੇ ਸਰ।
ਹੂੰ
ਇਹੋ ਜਿਹੀ ਹਾਲਤ ਹੋਈ ਪਈ ਆ। ਮੱਲਾਂ ਵਾਲੇ ਨੂੰ ਸੱਤਰ ਅੱਸੀ ਪਿੰਡ ਲੱਗਦੇ ਆ, ਪਰ ਗਰਾਊਂਡ ਹੀ ਨਹੀਂ। ਆ ਲਓ ਜੀ, ਇਹਨਾਂ ਨੇ ਗੱਲ ਕਰਤੀ ਹੈ, ਇਹਨਾਂ ਨੇ ਹੀ ਸ਼ਾਇਦ ਮੈਨੂੰ ਮੈਸੇਜ ਕੀਤਾ ਸੀਗਾ।
ਜੀ, ਸਰਬਜੀਤ ਸਿੰਘ ਜੀ ਦੱਸ ਰਹੇ। ਹੂੰ
ਸੋ ਇਧਰਲੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਆ ਬਈ, ਇਹਨਾਂ ਦੀ ਜੁਆਇਨਿੰਗ ਕਰਵਾਓ ਘੱਟੋ ਘੱਟ। ਜਿਨ੍ਹਾਂ ਨੇ ਟੈਸਟ ਦਿੱਤੇ ਆ, ਕਲੀਅਰ ਕਰ ਲਿਆ, ਜਿਹੜਾ ਟ੍ਰੇਨਿੰਗ ਪੀਰੀਅਡ ਹੈ ਪੂਰਾ ਕਰ ਲਿਆ, ਜਾਂ ਜੋ ਵੀ ਫਾਰਮੈਲਿਟੀ ਹੈ ਪੂਰੀ ਕਰ ਲਈ, ਉਹਨਾਂ ਦੀ ਜੁਆਇਨਿੰਗ ਦਿਓ ਜੀ।
ਹੂੰ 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 ਜੁਆਇਨਿੰਗ ਦਿਓ, ਬਿਲਕੁਲ।
ਉਹ ਤੇ ਰੁਜ਼ਗਾਰ ਹਾਸਲ ਕਰਕੇ ਵੀ ਬੇਰੁਜ਼ਗਾਰ ਬੈਠੇ ਨੇ, ਕਮਾਲ ਦੀ ਗੱਲ ਆ।
ਹੂੰ ਹੂੰ ਹੂੰ
ਹੁਣ ਤੇ ਬੇਬੇ ਵੀ ਰੋਟੀਆਂ ਪਕਾਉਣ ਲੱਗੀ ਅੱਖਾਂ ਕੱਢਦੀ ਹੋਣੀ ਆ ਕਿ ਹਾਲੇ ਵੀ ਹਾਲੇ ਵੀ ਬੋਝ ਹੈ।
ਜੀ, ਆਹ ਕਦੋਂ ਜਾਏਗਾ, ਕਦੋਂ ਜਾਏਗਾ?
ਹਾਂ ਸਹੀ ਹੈ ਜੀ। ਹੈਂ ਸੋ ਗੱਲ ਇਹ ਆ ਕਿ ਸਰ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ, ਤੇ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਧਿਆਨ ਇਸ ਪਾਸੇ ਹੋ ਜਾਊਗਾ ਜੀ।
ਜੀ। ਇੱਕ ਮਿੱਤਰ ਹੋਰ ਦੱਸ ਰਹੇ ਨੇ ਪਠਾਨਕੋਟ ਏਰੀਏ ਦੇ ਵਿੱਚ ਵੀ ਕਹਿੰਦੇ ਨਹੀਂ ਹੈਗੇ ਨੇ ਗਰਾਊਂਡ, ਤਾਂ ਕਾਫੀ ਸਮੱਸਿਆ ਹੈ ਜੀ ਜਦੋਂ ਆਪਾਂ ਫਰੋਲਣ ਲੱਗ ਗਏ ਰਹਿੰਦੇ।
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਗੱਲ ਇਹ ਆ ਕਿ ਗਰਾਊਂਡ ਤੁਹਾਡਾ ਹੋਣਾ ਜ਼ਰੂਰੀ ਆ।
ਹੂੰ
ਪਿੰਡ ਪਿੰਡ 'ਚ ਗਰਾਊਂਡ ਹੋਣਾ ਜ਼ਰੂਰੀ ਆ, ਛੋਟਾ ਹੋਵੇ ਗਰਾਊਂਡ, ਵੱਡਾ ਹੋਵੇ ਗਰਾਊਂਡ। ਸਾਡੇ ਉੱਥੇ ਪਠਾਨ ਮਾਜਰੇ ਸਮੱਸਿਆ ਸੀ ਤੇ ਇੱਕ ਵਿਆਹ ਸ਼ਾਦੀ 'ਚ ਅਸੀਂ ਇਕੱਠੇ ਹੋ ਗਏ, ਮੈਂ ਤੇ ਉਹ ਵੀਰ ਹਰਮੀਤ, ਉਹ ਤੁਹਾਨੂੰ ਮੈਂ ਦੱਸਿਆ ਸਾਡੇ ਨਾਨਕੇ ਪਿੰਡ ਦੇ ਆ ਤੇ ਵੱਡੇ ਉਮਰ 'ਚ, ਤੇ ਮੈਂ ਉਹਨਾਂ ਨੂੰ ਫਿਰ ਇਹੀ ਗੱਲ ਕਹੀ ਸੀ ਮੈਨੂੰ, ਤੇ ਉਹ ਕਹਿੰਦੇ ਵੀ ਯਾਰ ਤੂੰ ਅੱਗੇ ਵੀ ਸਾਡਾ ਗੱਲ ਕਹੀ ਵੀ ਇੱਥੇ ਕੋਈ ਜ਼ਮੀਨ ਹੀ ਮਤਲਬ ਕਿ ਸਾਡੇ ਕੋਲ ਹੈ ਨਹੀਂ ਕਿ ਕਿੱਥੇ ਬਣਾਈਏ ਗਰਾਊਂਡ।
ਜੀ। ਹੂੰ ਹਾਂਜੀ, ਇਹ ਸਮੱਸਿਆ ਹੈ ਵੈਸੇ ਜ਼ਮੀਨ ਦੀ ਸਮੱਸਿਆ ਪਰ।
ਸਮੱਸਿਆ ਵੀ ਉਹ ਕਹਿੰਦੇ ਜੇ ਜ਼ਮੀਨ ਮੈਂ ਕਢਾਊਂਗਾ ਤੇ ਲੋਕਾਂ ਦੇ ਥੱਲੇ ਆ ਸਰਕਾਰੀ ਜ਼ਮੀਨ, ਮਤਲਬ ਕਿ ਇਹ ਸਮੱਸਿਆ ਸਰ।
ਹੂੰ ਫਿਰ ਲੋਕ ਟੁੱਟਦੇ, ਰੌਲਾ ਵੋਟ ਦਾ ਆ ਜਾਂਦਾ ਮੁੜ ਘੁਰ ਕੇ।
ਫਿਰ ਗੱਲ ਆ ਜਾਂਦੀ, ਮੈਨੂੰ ਮੇਰੇ ਮੂੰਹ ਤੇ ਗੱਲ ਕਹੀ
ਜੀ। ਹੂੰ
ਅਸੀਂ ਇੱਕ ਸ਼ਾਦੀ 'ਚ ਮੈਂ ਵੇਖੋ, ਕਿਉਂਕਿ ਮੈਂ ਪਰਦਾ ਨਹੀਂ ਪਾਉਂਦਾ ਹੁੰਦਾ ਜੀ, ਅਗਲੇ ਨੇ ਮੇਰੇ ਗੱਲ ਮੂੰਹ ਤੇ ਮਾਰੀ ਤੇ ਮੇਰੇ ਦੂਜੇ ਵੀ ਉੱਥੇ ਸਾਰੇ ਪਿੰਡ ਦੇ ਨਾਨਕੇ ਪਿੰਡ ਦੇ ਬੈਠੇ ਸੀ ਬੰਦੇ, ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਣ, ਉਹ ਕਹਿੰਦੇ ਜੀ ਇਹ ਆਪਣੇ ਬੰਦਿਆਂ ਦੇ ਹੇਠੋਂ ਹੀ ਨਿਕਲ ਆਉਣੀ ਹੈ, ਫਿਰ ਮੈਂ ਕੀ ਕਰਾਂ?
ਇਹ ਗੱਲ ਤੁਸੀਂ ਪਹਿਲਾਂ ਵੀ ਦੱਸੀ ਸੀ ਜੀ। ਜੀ। ਹੂੰ।
ਤਾਂ ਗੱਲ ਇਹ ਆ ਕਿ ਕਈ ਸਮੱਸਿਆਵਾਂ ਨੇ ਸਾਡੀਆਂ ਜੀ, ਪਰ ਜਿੱਥੇ ਵੀ ਮੰਨ ਲਓ ਹੈ ਉਹ ਕਢਾਓ ਜਿਹਦੇ ਮਰਜ਼ੀ ਥੱਲੇ ਆ, ਤੇ ਜਿੱਥੇ ਨਹੀਂ ਹੈਗੀ ਮੁੱਲ ਲੈ ਕੇ ਗਰਾਊਂਡ ਬਣਾ ਦਿਓ।
ਵਜ਼ਨਦਾਰ ਹੈ ਭਾਈ, ਉਹ ਵੀ ਗੱਲ ਹੈ। ਜੀ ਜੀ। ਹੂੰ।
ਗਰਾਊਂਡ ਬਣਾਉਣੇ ਬਹੁਤ ਜ਼ਰੂਰੀ ਹੈ, ਪਰ ਕਈ ਗਰਾਊਂਡਾਂ ਬਣਿਆ ਚ ਸਰਿੰਜਾਂ ਹੀ ਪਈਆਂ ਨੇ ਜੀ।
ਜ਼ਰੂਰੀ ਨੇ, ਜ਼ਰੂਰੀ ਨੇ।
ਹਾਂਜੀ, ਉਹ ਮੇਰਾ ਇੱਕ ਬਹੁਤ ਵੱਡਾ ਸਟੇਡੀਅਮ ਹੈ ਮੇਰੇ ਪਿੰਡ ਦੇ ਦਰ, ਮਤਲਬ ਕਿ ਦੋ ਤਿੰਨ ਪਿੰਡਾਂ ਦੇ ਦਰਮਿਆਨ ਪੈਂਦਾ।
ਹੂੰ।
ਉੱਥੇ ਕਹਿੰਦੇ ਕਿ ਰਾਤ ਨੂੰ ਸ਼ਾਮ ਨੂੰ ਖੇਡਣ ਵਾਲੇ ਘੱਟ ਹੁੰਦੇ ਆ ਐਥਲੀਟ ਮੁੰਡੇ, ਪ੍ਰੈਕਟਿਸ ਕੁੜੀਆਂ ਵੀ ਆਉਂਦੀਆਂ, ਤੇ ਉੱਥੇ ਟੀਕੇ ਲਾਉਣ ਵਾਲੇ ਜ਼ਿਆਦਾ ਆ ਜਾਂਦੇ।
ਹੂੰ। ਜੀ।
ਉਹ ਬਕਾਇਦਾ ਉੱਥੇ ਹੁਣ ਪੁਲਿਸ ਖੜਦੀ ਹੈ ਜਾ ਕੇ ਜੀ, ਸਿਰਫ ਇਸ ਕਰਕੇ ਕਿ ਬੱਚੇ ਪ੍ਰੈਕਟਿਸ ਕਰ ਲੈਣ।
ਹੂੰ।
ਹਿਸਾਬ ਲਾ ਲਓ ਪੁਲਿਸ ਨੂੰ ਜਾ ਕੇ ਇਸ ਗੱਲੋਂ ਪ੍ਰੈਕਟਿਸ ਕਰਵਾਉਣੀ ਪੈ ਰਹੀ ਹੈ।
ਪ੍ਰੈਕਟਿਸ ਹੀ ਕੋਲੇ ਖੜ੍ਹ ਕੇ ਕਰਨੀ ਪੈ ਰਹੀ ਹੈ।
ਤਾਂ ਦੇਖੋ ਪੁਲਿਸ ਨੂੰ ਆਪਾਂ ਹਾਲੇ ਗਾਲਾਂ ਬੜੀਆਂ ਕੱਢਦੇ ਹਾਂ, ਮਤਲਬ ਕਿ ਕੀ ਚੱਲਣ ਡਿਆ ਸਾਡੇ ਪੰਜਾਬ 'ਚ ਕਿ ਬਈ ਆਹ ਟੀਕੇ ਟੂਕੇ ਲਾਉਣ ਵਾਲੇ ਵੀ ਯਾਰ ਆਹ ਚੀਜ਼ਾਂ।
ਹੂੰ। ਜੀ। ਹੂੰ ਹੂੰ।
ਅਸੀਂ ਬਥੇਰੇ ਕੰਮ ਇਹੋ ਜਿਹੇ ਕੀਤੇ ਆ ਸਰ, ਮੈਂ ਐਵੇਂ ਕਹਾਂ ਮੈਂ ਕੋਈ ਦੁੱਧ ਧੋਤਾ ਨਹੀਂ ਹੈ, ਪਰ ਅਸੀਂ ਨਾ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਦੇ ਸੀ ਵੀ ਕੋਈ ਨਵਾਂ ਮੁੰਡਾ ਯਾਰ ਇੱਧਰ ਨਾ ਹੋ ਤੁਰੇ, ਵੀ ਐਵੇਂ ਕਿਸੇ ਦੀ ਜੇਬ ਤਗੜੀ ਦੇਖ ਕੇ ਉਹਨੂੰ ਲਾ ਦਿਓ ਕਿਸੇ ਝਾੜ ਤੇ, ਨਾ, ਇਹ ਪਾਪ ਨਹੀਂ ਕਰਨਾ ਚਾਹੀਦਾ।
ਜੀ।
ਦੂਜੀ ਗੱਲ ਆ ਕਿ ਜੇ ਕੋਈ ਖੇਡਣ ਵਾਲੇ ਆ ਉਹਨਾਂ ਨੂੰ ਪਰੇਸ਼ਾਨ ਨਾ ਕਰੋ ਜਾ ਕੇ, ਚਾਹੇ ਤੁਸੀਂ ਬਦਮਾਸ਼ ਹੋ ਚਾਹੇ ਨਸ਼ੇੜੀ ਹੋ।
ਹੂੰ। ਬਿਲਕੁਲ।
ਇਹ ਹੁਣ ਨਵਾਂ ਹੀ ਕੰਮ ਚੱਲ ਪਿਆ, ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਜਾ ਕੇ ਟੀਕਾ ਠੋਕ ਲੈਂਦੇ ਨੇ ਜੀ।
ਹੂੰ। ਜੀ ਜੀ, ਮਾਹੌਲ ਇਸ ਤਰ੍ਹਾਂ ਦਾ ਮਿੰਟੂ ਜੀ ਦਿਨੋਂ ਦਿਨ ਗਰਕਦਾ ਜਾਂਦਾ ਹੈ। ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਨਾਲ ਜੁੜਨ ਵਾਸਤੇ। ਮਿੱਤਰ ਦੱਸ ਰਹੇ ਨੇ ਭਾਈ ਕਿ ਕਈ ਪਿੰਡਾਂ ਕੋਲੇ ਜ਼ਮੀਨਾਂ ਵੀ ਹੈਗੀਆਂ ਨੇ, ਫਿਰ ਵੀ ਗਰਾਊਂਡ ਨਹੀਂ ਹੈ, ਪਰ ਚਲੋ ਖੈਰ।
ਨਹੀਂ, ਇਹ ਦੋ ਤਰ੍ਹਾਂ ਦੀ ਸਮੱਸਿਆ ਹੈ, ਮਤਲਬ ਕਿ ਜੇ ਕਿਤੇ ਹੈ ਉਹ ਨੱਪੀ ਹੈ ਤਾਂ ਉਹ ਸਮੱਸਿਆ ਦਾ ਹੱਲ ਤੇ ਹੈ ਨਾ, ਤੇ ਇੱਕ ਇਹ ਆ ਕਿ ਜਿੱਥੇ ਨਹੀਂ ਹੈ ਹਨਾ ਉਹਨੂੰ ਲੈ ਲਿਆ ਜਾ ਸਕਦਾ, ਤੇ ਜਿੱਥੇ ਹੈ ਉੱਥੇ ਬਣਾਇਆ ਜਾ ਸਕਦਾ।
ਹੂੰ। ਜੀ। ਹੂੰ। ਬਣਾਇਆ ਜਾ ਸਕਦਾ।
ਸਰ ਗੱਲ ਆਉਂਦੇ ਹੁੰਦੇ ਨਾ ਕਿ ਦੇਖੋ ਮੁਸੀਬਤ 'ਚ ਕਹਿੰਦੇ ਕਿ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕੰਮ ਇਹ ਕਹਿੰਦੇ ਭਾਗ ਲਓ ਤੇ ਇੱਕ ਭਾਗ ਲਓ, ਠੀਕ ਹੈ, ਭਾਗ ਲਓ, ਇੱਕ ਪਾਰਟਿਸਿਪੇਟ ਕਰਦਾ, ਇੱਕ ਉਹਦੇ ਤੋਂ ਭੱਜਦਾ।
ਹੂੰ। ਬਾਗਲ ਬਿਲਕੁਲ। ਭੱਜਦਾ ਹੈ।
ਤਾਂ ਮਤਲਬ ਕਿ ਸਾਨੂੰ ਇਸ ਪੁਆਇੰਟ ਆਫ View ਤੋਂ ਚੱਲਣਾ ਚਾਹੀਦਾ ਕਿ ਬਈ ਭਾਗ ਲਓ, ਜੋ ਵੀ ਉਹਦਾ ਹੱਲ ਹੈ ਕਰੋ ਯਾਰ, ਕੋਈ ਗੱਲ ਨਹੀਂ ਹੈ।
ਹੂੰ।
ਜਿੱਥੇ ਇੰਨਾ ਪੈਸਾ ਲੱਗਦਾ ਕਰਦਾ, ਪਿੰਡ ਵਾਲੇ ਵੀ ਇਕੱਠੇ ਕਰ ਸਕਦੇ ਯਾਰ ਗਰਾਊਂਡ ਬਣਾਉਣ ਵਾਸਤੇ। ਕੀ ਹੁੰਦਾ ਗੁਰਦੁਆਰੇ, ਮਾਫ ਕਰਨਾ, ਬਹੁਤ ਅੱਛਾ ਹੁੰਦਾ, ਧਾਰਮਿਕ ਸਥਾਨ ਤੇ ਆਪਾਂ ਜਾਂਦੇ ਹਾਂ, ਹੌਲੇ ਹੁੰਦੇ ਹਾਂ, ਅਕਾਦਤ ਭੇਟ ਕਰਦੇ ਹਾਂ, ਉਹ ਵੀ ਤਾਂ ਆਪਾਂ ਸਾਰੇ ਆ ਨਾ, ਉਹਨਾਂ ਨਾਲੋਂ ਤੇ ਵੱਡੇ ਕਾਰਜ ਨਹੀਂ, ਉਹ ਤਾਂ ਬਹੁਤ ਵੱਡੇ ਕਾਰਜ ਹੁੰਦੇ ਆ।
ਹੂੰ। ਜੀ। ਹੂੰ। ਬਹੁਤ ਵੱਡੇ ਕਾਰਜ ਹੁੰਦੇ ਨੇ।
ਗੁਰੂ ਘਰ ਬਣਾਉਣਾ ਹੈ ਜਾਂ ਸਰੋਵਰ ਦਾ ਨਿਰਮਾਣ ਕਰਨਾ ਹੈ ਜੀ, ਲੰਗਰ ਹਾਲ ਬਣਾਉਣਾ ਹੈ ਜੀ, ਉਹ ਬਹੁਤ ਵੱਡੇ ਕਾਰਜ ਹੈ ਸੁਖਮ ਸਾਹਿਬ।
ਜੀ ਜੀ। ਹੂੰ। ਹੂੰ ਹੂੰ ਹੂੰ।
ਗਰਾਊਂਡ ਤਾਂ ਕੁਝ ਵੀ ਨਹੀਂ, ਜੇ ਬਣਾਉਣਾ ਹੋਵੇ ਪਿੰਡ ਅੱਗੇ ਕੀ ਚੀਜ਼ ਆ।
ਕੀ ਚੀਜ਼ ਹੈ, ਬਿਲਕੁਲ ਜੀ, ਬਿਲਕੁਲ ਬਣਾ ਸਕਦੇ ਹਾਂ। ਖੈਰ, ਸ਼ੁਕਰੀਆ ਦੋਸਤੋ ਨਾਲ ਜੁੜਨ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ। ਗੱਲਾਂ ਬਾਤਾਂ ਕਾਫੀ ਸਾਰੀਆਂ ਨੇ, ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ ਆਪਾਂ, ਫਿਰ ਕਮੈਂਟ ਤੁਹਾਡੇ ਨਾਲ ਨਾਲ ਹੋਰ ਵੀ ਲਵਾਂਗੇ। ਮਿੰਟੂ ਜੀ, ਪਾਰਟੀਆਂ ਦੀ ਤੇ ਰਾਜਨੀਤੀ ਦੀ ਗੱਲ ਹੁੰਦੀ ਹੈ ਜਦੋਂ, ਤੇ ਉਦੋਂ ਫਿਰ ਕਾਰਜਕਾਰੀ ਪ੍ਰਧਾਨ ਤੇ ਪ੍ਰਧਾਨ ਦੀ ਗੱਲ ਜ਼ਰੂਰ ਹੁੰਦੀ ਹੈ, ਖਾਸ ਕਰਕੇ ਕਾਂਗਰਸ ਦੀ। ਕਾਂਗਰਸ ਦੇ ਵਿੱਚ ਨਾ ਇੱਕ ਚੀਜ਼ ਹਮੇਸ਼ਾ ਹੀ ਚੱਲਦੀ ਰਹੀ ਕਾਫੀ ਲੰਬੇ ਸਮੇਂ ਤੋਂ ਕਿ ਪ੍ਰਧਾਨ ਕੌਣ ਬਣੂ, ਪਰ ਪ੍ਰਧਾਨ ਤੇ ਹਜੇ ਪਤਾ ਨਹੀਂ ਲੱਗਿਆ, ਤੇ ਕਹਿੰਦੇ ਵੀ ਕਾਰਜਕਾਰੀ ਪ੍ਰਧਾਨ ਬਣਾਉਣੇ ਨੇ, ਉਹ ਵੀ ਚਾਰ ਚਾਰ ਬਣਾਉਣੇ ਨੇ।
ਹੂੰ
ਹੁਣ ਉਹ ਪਤਾ ਨਹੀਂ ਲੱਗ ਰਿਹਾ ਵੀ ਲੋੜ ਹੀ ਇੰਨੀ ਜ਼ਿਆਦਾ ਹੋ ਗਈ ਹੈ ਵੀ ਚਾਰ ਬਣਾਉਣੇ ਪੈ ਰਹੇ ਆ, ਤੇ ਜਾਂ ਫਿਰ ਸਰਕਾਰ ਸੋਚ ਹੀ ਇਸ ਤਰ੍ਹਾਂ ਰਹੀ ਹੈ ਵੀ ਚਾਰ ਬਣਾ ਕੇ ਅਸੀਂ ਜ਼ਿਆਦਾ ਕੰਮ ਕਰ ਲਈਏ।
ਕੀ ਕਰੀਏ, ਮਜਬੂਰੀ ਹੈ।
ਹੂੰ।
ਗੱਲ ਇਹ ਨਾ, ਮਜਬੂਰੀ ਦੇ ਚਾਰ ਅੱਖਰ ਤੇ ਚਾਰ ਤੁਸੀਂ ਕਾਰਜਕਾਰੀ ਪ੍ਰਧਾਨ ਕਹਤੇ ਆ,
ਜੀ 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 ਬਿਲਕੁਲ, ਸਾਰਿਆਂ ਨੂੰ ਵੰਡ ਦਈਏ।
ਸਾਰਾ ਕੁਝ ਹੀ ਆ ਬਈ। ਉਹ ਇੱਕ ਨਾ ਸਦੀਕ ਨੇ ਬੜਾ ਸੋਹਣਾ ਗਾਣਾ ਗਾਇਆ ਸੀ, ਮੇਰੇ ਵੱਸ ਨਾ ਰਾਂਝਿਆ ਵੇ, ਧੱਕੇ ਨਾਲ ਜਾਂਦੇ ਖੇੜੇ, ਬੰਨ ਕੇ ਨਾਲ ਜਾਂਦੇ ਖੇੜੇ।
ਹੂੰ।
ਸੁਣਿਓ ਕਿਤੇ YouTube ਤੋਂ ਲੱਭ ਕੇ ਨਾ।
ਜੀ। ਹੂੰ।
ਆਹ ਸਦੀਕ ਸਾਹਿਬ ਯਾਰ ਨੈਕਸਟ ਲੈਵਲ ਸੀ ਬੰਦਾ ਯਾਰ, ਤੇ ਉਹ ਗੱਲਾਂ ਵੀ ਉਹਦੀਆਂ ਬਹੁਤ ਵਧੀਆ ਹੁੰਦੀਆਂ।
ਹੂੰ। ਬਿਲਕੁਲ, ਗਾਣੇ ਉਹਦੇ ਬਹੁਤ ਸੋਹਣੇ। ਹੂੰ।
ਪੋਡਕਾਸਟ ਨਾ ਇੱਕ ਜੱਸ ਹੋਰਾਂ ਨਾਲ ਕੀਤਾ ਸੀ ਉਹਨੇ, ਤੇ ਉਹਦੇ ਚ ਕਹਿੰਦਾ, ਉਹ ਕਹਿੰਦਾ ਇੱਕ ਟਾਈਮ ਆ ਗਿਆ ਵੀ ਜਦੋਂ ਸਿੰਗਰ ਨਾ ਵਿਹਲੇ ਹੋ ਕੇ ਘਰੇ ਬਹਿ ਗਏ, ਕਹਿੰਦੇ ਤੁਸੀਂ ਤੁਸੀਂ ਕੀ? ਕਹਿੰਦਾ ਮੈਂ ਵੀ ਆਟੇ ਵਾਲੀ ਚੱਕੀ ਲਾ ਲਈ ਜੀ।
<laughs> ਮੈਂ ਸੁਣਿਆ ਹੋਇਆ ਉਹ।
ਮਤਲਬ ਕਿ ਬੇਬਾਕ ਗੱਲਾਂ ਨੇ ਯਾਰ, ਬਹੁਤ ਵੱਡਾ ਉਹ ਉਹ ਲੋਕ ਨਾ ਵਾਕਿਆ।
ਜੀ।
ਚਲੋ ਠੀਕ ਹੈ, ਰਾਜਨੀਤੀ ਚੋਂ ਫਿੱਟ ਨਹੀਂ ਬਹਿੰਦੇ, ਉਹ ਤਾਂ ਲੱਗ ਗਿਆ ਲੱਗ ਗਿਆ, ਪਰ ਉਹ ਬੰਦਿਆਂ ਉਹ ਸੰਸਥਾਵਾਂ ਨੇ ਬੰਦੇ,
ਹੂੰ। ਹਾਂਜੀ। ਹੂੰ। ਬਿਲਕੁਲ, ਉਸ ਫੀਲਡ ਦੇ ਆਪਣੇ ਹੈ ਨਾ।
ਉਹ ਕਰਮਚਾਰੀ ਵੀ ਰਹੇ, ਉਹ ਸਟਰਗਲਰ ਵੀ ਰਹੇ, ਸਿੰਗਰ ਵੀ ਰਹੇ ਯਾਰ, ਫਿਲਮਾਂ ਵੀ ਕੀਤੀਆਂ, ਮਤਲਬ ਸਿਆਸਤ ਵੀ ਕੀਤੀ, ਸੰਸਥਾ ਬਣ ਜਾਂਦਾ ਬੰਦਾ ਉਸ ਦੇ ਸਾਦੇ ਹੁੰਦੇ ਆ।
ਹੂੰ। ਜੀ। ਹੂੰ, ਬਿਲਕੁਲ ਬਿਲਕੁਲ, ਹਰੇਕ ਪੱਖ ਦਾ ਗਿਆਨ।
ਤਾਂ ਗੱਲ ਇਹ ਆ ਕਿ ਬਈ ਇੱਥੇ ਜੋ ਆ ਆ ਲਿਆ ਨਾ, ਉਹ ਇਹੋ ਆ ਕਿ ਮਜਬੂਰੀਆਂ ਹੁੰਦੀਆਂ, ਮਜਬੂਰੀਆਂ ਬਣ ਜਾਂਦੀਆਂ ਦੂਰੀਆਂ ਵੀ ਜਦ ਦਿਲ ਮਿਲਣੇ ਨੂੰ ਕਰਦਾ।
ਹੂੰ। ਜੀ। ਹੂੰ।
ਤਾਂ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਕਾਂਗਰਸ ਦੀ ਮਜਬੂਰੀ ਆ ਗਰੁੱਪਿਜ਼ਮ।
ਜੀ।
ਰਾਜਾ ਵੜਿੰਗ ਬਣਾਇਆ, ਨਾਲ ਨੌ ਮੈਂਬਰੀ ਇਹਨਾਂ ਨੇ ਕਮੇਟੀ ਬਣਾ ਦਿੱਤੀ, ਜਿਹਦੇ ਚੋਂ ਆਸ਼ੂ ਜੀ ਚਲੇ ਗਏ, ਪ੍ਰਗਟ ਜੀ ਚਲੇ ਗਏ, ਕਿੱਕੀ ਢਿੱਲੋਂ ਜੀ ਚਲੇ ਗਏ, ਜੀ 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 ਤਾਂ ਚਲੇ ਗਏ ਜੀ, ਤਿੰਨ ਜੀ ਤਾਂ ਚਲੇ ਗਏ ਜੀ, ਠੀਕ ਹੈ ਨਾ।
ਹੂੰ। ਜੀ। ਹੂੰ।
ਤਾਂ ਹੁਣ ਹੁਣ ਗਾਂਹ ਜਾ ਕੇ ਜਦੋਂ ਕਾਰਜ ਵਿਹਾਰ ਜਿਹੜਾ।